ਮਾਤਾ ਸੁਲੱਖਣੀ ਜੀ ਦੇ ਨਾਲ, ਤੇ ਲੱਖਾਂ ਸੰਗਤਾਂ ਨੇ ਸ਼ਗਨ ਦਿੱਤਾ, ਫੁੱਲਾਂ ਦੀ ਵਰਖਾ ਕੀਤੀ, ਕਿੰਨਾ ਪਿਆਰ ਮਿਲਿਆ। ਤੇ ਮੇਰਾ ਖਿਆਲ ਨਹੀਂ ਆਇਆ, ਮੈਨੂੰ ਵੀ ਕੁਝ ਦੇ। ਹੁਣ ਨੋਟ ਕਰ ਲਿਓ ਆ ਸ਼ਬਦ, ਪਿੱਛੋਂ ਉੱਥੋਂ ਹੀ ਰਮਤਾ ਹੋ ਜਾਣੀ। ਭਾਈ ਸਾਹਿਬ ਹੋਣੀ ਆਏ, ਤਿੰਨ ਮਿੰਟ ਮੇਰੇ ਹੈਗੇ, ਆਖੋ ਵਾਹਿਗੁਰੂ, ਮੈਂ ਵੱਧ ਨਹੀਂ ਲੈਣਾ ਸਮਾਂ। ਸੋ ਕਹਿਣ ਦਾ ਭਾਵ ਮੇਰੇ ਹਜ਼ੂਰ ਪਾਤਸ਼ਾਹ ਮਹਾਰਾਜ ਕਹਿੰਦੇ, ਵੇ ਮਰਦਾਨਿਆਂ, ਅਸਾਂ ਨੇ ਤੁਸਾਂ ਤੋਂ ਕਾਇ ਲੁਕਾਇਆ ਨਹੀਂ, ਦੱਸ ਫਿਰ ਅੱਜ ਕੀ ਚਾਹੀਦਾ? ਸਾਡਾ ਵਿਆਹ ਏ, ਸਾਡੇ ਘਰ ਖੁਸ਼ੀ ਹੈ, ਤੇ ਜੇ ਭਰਾ ਹੀ ਨਾਰਾਜ਼ ਹੋ ਗਿਆ ਤੇ ਵਿਆਹ 'ਚ ਨਾਰਾਜ਼ਗੀ ਚੰਗੀ ਨਹੀਂ ਲੱਗਦੀ, ਤੂੰ ਇੱਕ ਵਾਰੀ ਮੂੰਹ ਤੋਂ ਬੋਲ, ਤੈਨੂੰ ਦਈਏ ਕੀ? ਕਹਿਣ ਲੱਗੇ, ਬਾਬਾ ਜੀ ਆਪਦੀ ਮਰਜ਼ੀ ਨਾਲ ਦੇ ਦਿਓ। ਕਹਿੰਦੇ ਨਹੀਂ ਨਹੀਂ, ਮੁੜ ਕੇ ਕਵੇਂਗਾ, ਅੱਜ ਜਿਹੜੀ ਚੀਜ਼ ਚਾਹੀਦੀ ਵੇ ਮਰਦਾਨਿਆ, ਅਸਾਂ ਤੋਂ ਦੱਸ ਹੱਸ ਕੇ, ਇੰਦਰਪੁਰੀ, ਬ੍ਰਹਮਪੁਰੀ, ਸ਼ਿਵਪੁਰੀ, ਤਰਲੋਕੀ, ਦੱਸ ਤੇ ਸਹੀ ਕੀ ਚਾਹੀਦਾ, ਕਿਉਂਕਿ ਮਿੱਤਰ ਰੱਬ ਹੈ। ਕਿਸੇ ਦਾ ਮਿੱਤਰ ਆਫੀਸਰ ਹੋਵੇ, ਰਾਜਾ ਹੋਵੇ, ਉਸ ਹਿਸਾਬ ਨਾਲ ਮੰਗ ਰੱਖਦਾ ਨਾ। ਜਿਹਦਾ ਮਿੱਤਰ ਰੱਬ ਗੁਰ ਪਰਮੇਸ਼ਰ ਹੈ, ਜਿੰਨੇ ਸਾਡੇ ਵਰਗੇ ਲੱਖਾਂ ਰਾਗੀ ਸਿੰਘ, ਗ੍ਰੰਥੀ, ਕਥਾਵਾਚਕ, ਕੀਰਤਨੀਏ ਜਿਹੜੇ ਰੁਲਦੇ ਫਿਰਦੇ ਸੀ, ਅੱਜ ਬਾਦਸ਼ਾਹੀਆਂ ਬਖਸ਼ਤੀਆਂ, ਬਾਦਸ਼ਾਹੀਆਂ ਬਖਸ਼ ਦਿੱਤੀਆਂ ਏ। ਇਹ ਕੀਰਤਨ 'ਚ ਇੰਨੀ ਤਾਕਤ ਹੈ। ਤਾਂ ਮਹਾਰਾਜ ਸਾਹਿਬ ਕਹਿੰਦੇ, ਵੇ ਮਰਦਾਨਿਆਂ, ਸਮਾਂ ਕੀਮਤੀ, ਅੱਜ ਖੁਸ਼ ਹੋ ਕੇ ਮੰਗ ਲਾ, ਜੋ ਮੰਗਾਂਗੇ ਤੈਨੂੰ ਹੁਣੇ ਦਵਾਂਗੇ। ਤੇ ਕਹਿਣ ਲੱਗੇ, ਭਲੀ ਵਸਤ ਮੰਗੀ, ਮੋੜਦੇ ਕਾਏ ਨਾਹੀ। ਕਹਿੰਦੇ ਫਿਰ ਬਾਬਾ ਜੇ ਖੁਸ਼ ਹੋਇਆ ਏ ਤੇ ਮੇਰੀ ਝੋਲੀ 'ਚ ਕੋਈ ਇਹੋ ਜਿਹੀ ਵਸਤੂ ਪਾ ਦੇ ਜਿਹੜੀ ਲੋਕ ਵਿੱਚ ਵੀ ਸੁੱਖ ਦਵੇ ਤੇ ਪਰਲੋਕ ਵਿੱਚ ਵੀ ਸੁੱਖ ਦਵੇ। ਪਾਤਸ਼ਾਹ ਗੰਭੀਰ ਹੋ ਗਏ, ਕਹਿੰਦੇ ਮਰਦਾਨਿਆਂ, ਚੀਜ਼ ਭਲੀ ਮੰਗੀ ਤੈਂ, ਲੋਕੀ ਇੱਥੇ ਪੁੱਤ ਮੰਗਦੇ, ਦੁੱਧ ਮੰਗਦੇ, ਕੋਠੀ ਮੰਗਦੇ, ਗੱਡੀ ਮੰਗਦੇ, ਪੀ ਆਰ ਅਮਰੀਕਾ ਦੀ ਮੰਗਦੇ, ਟਰਾਲੇ ਮੰਗਦੇ, ਪਰ ਇਹਨਾਂ ਚੀਜ਼ਾਂ ਦੇ ਪਿੱਛੇ ਕਿਤੇ ਨਾ ਕਿਤੇ ਦੁੱਖ ਖੜੋਤਾ ਜੇ। ਮਹਾਰਾਜ Sahib Ji ਨੇ ਕਹਿਤਾ ਨਾ, ਅੱਠਵੇਂ ਕ੍ਰੋਧ ਹੋਆ ਤਨ ਨਾਸ, ਨੌਵੇਂ ਧੌਲੇ ਉੱਭੇ ਸਾਹ। ਟੈਨਸ਼ਨ ਰੱਜ ਕੇ ਲਈ ਤੇ ਸਾਰਾ ਸਿਰ ਵੀ ਚਿੱਟਾ ਹੋ ਗਿਆ ਤੇ ਦਾੜਾ ਵੀ, ਬਸ ਥੋੜੀ ਉਮਰ ਅੱਗੇ ਸੌ ਸਾਲ ਦੀ, ਹੁਣ ਸੱਠ ਕੁ ਰਹਿ ਗਈ। ਬੋਲੋ ਵਾਹਿਗੁਰੂ। ਦਿਨਾਂ 'ਚ ਹੀ ਚਿੱਟੇ ਹੋ ਗਏ। ਮਹਾਰਾਜ ਨੇ ਤਾਂ ਸਿਰਲੇਖ ਲਿਖਿਆ, ਮਹਾਰਾਜ ਕਹਿੰਦੇ ਨੌਵੇਂ ਧੌਲੇ ਉੱਭੇ ਸਾਹ, ਦਸਵੇਂ ਦੱਦਾ ਹੋਆ ਸਵਾਹ, ਗਏ ਸਗੀਤ ਪੁਕਾਰੀ ਧਾ ਉੱਡਿਆ ਹੰਸ ਦਸਾਏ ਰਾਹ, ਆਇਆ ਗਿਆ ਮੋਇਆ ਨਾਉ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਿੱਛੇ ਪੱਤਲ ਸਦਿਓ ਖਾਵ, ਤੂੰ ਚਲੇ ਜਾਣਾ ਤੇ ਘਰਦਿਆਂ ਨੇ ਪਕੌੜੇ, ਜਲੇਬੀਆਂ ਤੇ ਠੰਡੇ ਵਰਤਾਉਣੇ ਤੇਰੇ ਭੋਗ ਤੇ। ਵੇਖੋ ਮਹਾਰਾਜ ਦੀ ਸੱਚਾਈ ਅੱਜ ਸੱਚ ਹੋ ਗਈ ਕਿ ਨਹੀਂ? ਪੰਜ ਸੌ ਵਰੇ ਪਹਿਲਾਂ ਹੀ ਲਿਖੇ ਬਚਨ। ਲੋਕੀ ਕਿੱਧਰ ਨੂੰ ਤੁਰ ਪਏ। ਅੱਗੇ ਤਾਂ ਪਿੰਡ 'ਚ ਮਰਗ ਹੋਣੀ ਤੇ ਸਾਰਿਆਂ ਰੋਟੀ ਨਾ ਪਕਾਉਣੀ, ਇੰਨਾ ਲੋਕਾਂ 'ਚ ਦਇਆ ਸੀ। ਹੁਣ ਭੰਗੜਾ ਪਾਉਂਦੇ। ਮੈਨੂੰ ਲੱਗਦਾ ਹੋਰ ਦਸਾਂ ਸਾਲਾਂ ਤੇ ਕਿਤੇ ਡੀਜਾ ਨਾ ਲਾਉਣ ਲੱਗ ਪੈਣ।
ਕਿਉਂਕਿ ਪਾਲਟੀ ਤਾਂ ਸ਼ੁਰੂ ਹੋ ਗਈ ਭੋਗ ਤੇ ਨਾ, ਲੰਗਰ ਹਾਲ 'ਚ ਟੈਂਟ ਲਾਉਂਦੇ, ਕੁਰਸੀਆਂ ਜੁੱਤੀਆਂ ਪਾ ਕੇ ਗੁਰਦੁਆਰੇ ਦੇ ਲੰਗਰ ਹਾਲ 'ਚ, ਤੇ ਨਾ ਪਤਾ ਲੱਗਦਾ ਵੀ ਇਹ ਮਰਗ ਦਾ ਅੰਤਮ ਅਰਦਾਸ ਹੈ ਕਿ ਕਿਸੇ ਦਾ ਸ਼ਗਨ ਪੈ ਰਿਹਾ। ਕਿੱਧਰ ਨੂੰ ਤੁਰ ਪਏ ਅੱਜ ਅਸੀਂ? ਭਾਈ ਸਾਹਿਬ ਕਹਿੰਦੇ ਸਿੱਖਾਂ ਦਾ ਮਨ ਨੀਵਾਂ। ਇੰਨਾ ਕੁ ਮੈਂ ਥੋੜਾ ਜਿਹਾ ਆਨੰਦ ਤੋਂ ਵੈਸੇ ਬਾਹਰ ਆਇਆ, ਆਉਣਾ ਨਹੀਂ, ਪਰ ਚਾਹੀਦਾ ਵੀ, ਕਿਉਂਕਿ ਇਸ ਵੇਲੇ ਸੱਚ ਵੀ ਮਹਾਰਾਜ ਕਹਿੰਦੇ ਬੋਲੋ ਵੀ ਇਹ ਚੀਜ਼ ਨੂੰ ਮਹਾਰਾਜ ਪੰਜ ਸੌ ਵਰਾ ਪਹਿਲਾਂ ਹੀ ਲਿਖ ਗਏ, ਪਿੱਛੇ ਪੱਤਲ ਸੱਦਿਓ ਕਾਵ। ਮਹਾਰਾਜ ਕਹਿੰਦੇ ਨਾਨਕ ਮਨਮੁਖ ਅੰਧ ਗੁਬਾਰ ਬਾਜ ਗੁਰੂ ਡੁੱਬਾ ਸੰਸਾਰ। ਕਹਿੰਦੇ ਗੁਰੂ ਵਾਲੇ ਬਣੋ, ਸ਼ਬਦ ਦੇ ਨਾਲ ਰੱਜ ਕੇ ਪਿਆਰ ਕਰੋ। ਖੈਰ ਮਹਾਰਾਜ ਭਲਾ ਕਰੇ। ਕਹਿੰਦੇ ਵੇ ਮਰਦਾਨਿਆ ਇੰਨਾ ਚਿਰ ਲਾਤਾ, ਛੇਤੀ ਕਰ। ਕਹਿੰਦੇ ਬਾਦਸ਼ਾਹ ਆਪੇ ਕਿਰਪਾ ਕਰ ਦਿਓ। ਫਿਰ ਮੈਂ ਕਿਹਾ ਇਹੋ ਜਿਹੀ ਵਸਤੂ ਝੋਲੀ ਪਾਓ ਜਿਹੜੀ ਲੋਕ 'ਚ ਵੀ ਆਨੰਦ ਆਵੇ ਤੇ ਜਿੱਦਣ ਅੱਖਾਂ ਮੀਟੀਏ ਪਰਲੋਕ 'ਚ ਵੀ। ਤੇ ਪਾਤਸ਼ਾਹ ਖੁਸ਼ ਹੋ ਕੇ ਆਖਿਆ, ਕਹਿੰਦੇ ਲੈ ਮਰਦਾਨਿਆ ਤੇਰੀ ਝੋਲੀ 'ਚ ਮੈਂ ਰਾਗ ਪਾਇਆ, ਤੇਰੀ ਝੋਲੀ 'ਚ ਮੈਂ ਕੀਰਤਨ ਪਾਇਆ। ਆਖੋ ਸਤਨਾਮ। ਮਹਾਰਾਜ Sahib Ji ਦੇ ਬਚਨ, ਕਲ ਯੁਗ ਮੈਂ ਗੁਰਮੁਖ ਜਪੀਐ ਆਪ ਤਰੇ ਸਗਲੇ ਕੁਲ ਤਾਰੇ ਹਰ ਦਰਗਹਿ ਪਤ ਸਿਉ। ਮਹਾਰਾਜ ਕਹਿੰਦੇ ਆ ਲੈ ਤੇਰੀ ਝੋਲੀ ਚ ਪਾਤਾ ਹੀ ਕੀਰਤਨ। ਇਹ ਇਹੋ ਜੀ ਚੀਜ਼ ਆ ਮਰਦਾਨਿਆ, ਰਾਜੇ ਮਹਾਰਾਜਿਆਂ ਦੇ ਘਰੇ ਵੀ ਨਹੀਂ ਹੈਗੀ। ਉਹਨਾਂ ਦੇ ਘਰ ਵੀ ਮੋਤੀ ਹੀਰੇ ਮਾਇਆ ਖੁੱਲੀ ਖੁੱਲੇ ਕਾਰੋਬਾਰ ਨੇ, ਪਰ ਜਿੱਦਣ ਉਹਨਾਂ ਦਾ ਅੰਤਲਾ ਸਮਾਂ ਆਵੇਗਾ ਘਰ ਦਿਆਂ ਲੀੜੇ ਵੀ ਲਾਹ ਲੈਣੇ ਆ। ਨੰਗਾ ਦੋਜਕ ਚਾਲਿਆ ਤਾਂ ਦਿਸੈ ਖਰਾ। ਮਹਾਰਾਜ ਕਹਿੰਦੇ ਵਰ ਤੈਨੂੰ ਅੱਜ ਉਹ ਵਸਤੂ ਦਿੱਤੀ, ਉਹ ਸਾਡੇ ਵਿਆਹ ਦੀ ਨਿਸ਼ਾਨੀ। ਅੱਜ ਜਿੱਥੋਂ ਦਾਸ ਆਏ ਗੁਰਦੁਆਰਾ ਬੌਲੀ ਸਾਹਿਬ, ਉੱਥੇ ਵਿਆਹ ਪੁਰਬ ਮਾਤਾ ਦਮੋਦਰੀ ਸਾਹਿਬ ਜੀ ਛੇਵੇਂ ਪਾਤਸ਼ਾਹ ਵਿਆਹੁਣ ਗਏ। ਉੱਥੇ ਵੀ ਸੰਗਤ ਨੇ ਆਖਿਆ ਕੋਈ ਨਿਸ਼ਾਨੀ ਦਿਓ। ਮਹਾਰਾਜ ਕਹਿੰਦੇ ਦੱਸੋ, ਉੱਥੇ ਬੌਲੀ ਦਾ ਟੱਪ ਲਾਇਆ। ਇੱਥੇ ਵੀ ਭਾਈ ਮਰਦਾਨੇ ਨੂੰ ਕਹਿੰਦੇ ਲੈ ਫੜ, ਮੁੜ ਕੇ ਨਾ ਆਖੀ ਮੈਨੂੰ ਕੋਈ ਸ਼ਗਨ ਦੀ ਵਸਤੂ ਨਹੀਂ ਦਿੱਤੀ, ਅੱਜ ਤੈਨੂੰ ਉਹ ਵਸਤੂ ਦੇਤੀ ਉਹ ਜਿਹੜੀ ਰਾਜੇ ਮਹਾਰਾਜਿਆਂ ਦੇ ਘਰ 'ਚ ਨਹੀਂ, ਇਹ ਤੈਨੂੰ ਰਾਗ ਦੀ ਸੂਝ ਹੀ। ਭਲਾ ਰਬਾ ਭਲਾ ਰਬਾਬ ਵਜਾਏਂਦਾ ਮਜਲਸ ਮਰਦਾਨਾ ਮਿਰਾਸੀ। ਪ੍ਰੋਫੈਸਰ ਗੰਗਾ ਸਿੰਘ ਕਹਿੰਦੇ ਭੇਜ ਕੇ ਫਰੰਦੇ ਢਿੱਗ ਰਬਾਬ ਸੀ ਮੰਗਾਇਆ ਪਹਿਲਾਂ, ਆਪ ਹੀ ਸਿਖਾਇਆ ਉਹਨੂੰ ਆਂਦਾ ਨਹੀਂ ਵਜਾਨਾ ਸੀ। ਚਾਰੇ ਚੱਕੀ ਤਾਰ ਵੱਜੀ ਜੰਗਲੀ ਪਹਾੜੀ ਥਲੀ, ਜਿਨੀ ਸੁਣਿਆ ਰਹਿਆ ਆਵਣ ਨਾ ਜਾਣਾ ਸੀ। ਸੱਜਣ ਜੈ ਠੱਗ ਜਗ ਲੋਧੀ ਜੈ ਕਾਬਰਾਂ ਨੇ ਬਾਬਰ ਜੈ ਯਾਬਰਾਂ ਨੇ ਸੁਣਿਆ ਤਰਾਨਾ ਸੀ। ਰੱਬ ਬਾਬੇ ਦਾ ਰਬਾਬੀ ਰਬਾਬੀ ਭਿੰਨੀ ਤਾਰ ਜੀ ਦੀ ਨਾਮ ਮਰਦਾਨਾ ਜਗ ਤਾਰਨੇ ਬਹਾਨਾ ਸੀ। ਸਾਧ ਸੰਗਤ ਜੀ ਐਸੀ ਬਖਸ਼ਿਸ਼ ਝੋਲੀ ਚ ਪਾਈ ਤੇ ਰੱਬ ਦੀਆਂ ਰੰਗੀਆਂ ਰੂਹਾਂ ਕੋਟਾਨ ਕੋਟ ਜੁਗੋ ਜੁਗ ਅਟਲ ਬੰਦਗੀ ਕੀਤੀ ਹੋਵੇਗੀ ਸਾਡੀ ਮਾਂ ਮਾਤਾ ਸੁਲੱਖਣੀ ਨੇ, ਜਿਨ੍ਹਾਂ ਦਾ ਰਿਸ਼ਤਾ ਗੁਰ ਪਰਮੇਸ਼ਰ ਨਾਲ। ਕਿਉਂਕਿ ਅਗਲੀ ਕਥਾ ਤਾਂ ਤੁਸੀਂ ਤਕਰੀਬਨ ਸੁਣੀਆਂ, ਮੈਂ ਤਾਂ ਥੋੜਾ ਜਿਹਾ ਵਿਸ਼ਾ ਨਵੇਕਲਾ ਤੇ ਵੱਖਰਾ ਜਿਹਾ ਰੱਖਿਆ ਵੀ ਸਾਰੀ ਸੰਗਤ ਹਰ ਵਾਰੀ ਆਪਾਂ ਸੁਣਦੇ ਵੀ ਬਰਾਤ ਤੁਰੀ, ਕਿੱਥੋਂ ਕਿੱਥੋਂ ਆਈ, ਕਿਸ ਤਰ੍ਹਾਂ ਫਿਰ ਇੱਥੇ ਉਹ ਕੰਧ ਵਾਲਾ ਸਾਰਾ ਇਤਿਹਾਸ, ਉਹ ਤਾਂ ਤੁਸੀਂ ਬੜੇ ਵੱਡੇ ਭਾਗਾਂ ਵਾਲੇ ਹੋ, ਕੱਲੇ ਕੱਲੇ ਨੂੰ ਪਤਾ ਹੈ। ਉਹਦੇ ਵਿੱਚੋਂ ਵੀ ਵਿਆਹ ਦੇ ਇੱਕ ਚੀਜ਼ ਜ਼ਰੂਰ ਪਕੜ ਚ ਆਉਂਦੀ ਹੈ ਕਿ ਮਹਾਰਾਜ ਸਾਹਿਬ ਨੇ ਲਾਵਾਂ ਜਿਹੜੀਆਂ ਨੇ ਉਹ ਸ਼ਬਦ ਦੇ ਨਾਲ ਲਈਆਂ। ਉਸ ਵੇਲੇ ਨਾਰਾਜ਼ਗੀ ਵੀ ਹੋਈ ਵੀ ਇੰਨੇ ਚਿਰ ਦੀ ਪਰੰਪਰਾ ਚੱਲੀ ਆਉਂਦੀ ਬੇਦੀ ਦੀ ਅੱਗ ਦੀ। ਮਹਾਰਾਜ Sahib Ji ਕਹਿੰਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਿਮਰਹਿ ਦੇਵਤੇ ਕੋੜ ਤੇਤੀਸਾ, ਤੇਤੀ ਕਰੋੜ ਦੇਵੀ ਦੇਵਤਾ ਸਿਮਰ ਰਿਹਾ, ਜ਼ਿਕਰ ਹੈ ਗੁਰਬਾਣੀ 'ਚ। ਤੇ ਮਹਾਰਾਜ ਕਹਿੰਦੇ ਵੀ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਅੱਗ ਦੇਵਤਾ, ਇਸ ਤਰ੍ਹਾਂ ਕੱਲੇ ਕੱਲੇ ਕਰਕੇ ਇਹ ਕਾਫੀ ਗਿਣਤੀ ਬਣ ਜਾਂਦੀ। ਮਹਾਰਾਜ ਕਹਿੰਦੇ ਅਸੀਂ ਉਹਦੇ ਦੁਆਲੇ ਲਾਵਾਂ ਲੈਣੀਆਂ ਜਿਹਦੇ ਦੁਆਲੇ ਸਾਰੇ ਦੇਵਤੇ ਪਰਿਕਰਮਾ ਕਰਦੇ ਆ। ਉਹ ਕੀ ਹੈ? ਔਖਦ ਮੰਤਰ ਮੂਲ ਮਨ ਇੱਕ, ਔਖਦ ਮੰਤਰ ਮੂਲ ਮਨ ਇੱਕ ਹੈ, ਜੇਕਰ ਦ੍ਰਿੜ ਚਿਤ ਕੀਜੈ ਰੇ, ਜਨਮ ਜਨਮ ਕੇ ਪਾਪ ਕਰਮ ਕੇ ਕਾਟਨ ਹਾਰਾ। ਮੂਲ ਮੰਤਰ ਦੇ ਨਾਲ ਜੋੜਤਾ। ਤੇ ਫਿਰ ਅੱਗੇ ਤਾਂ ਪਿਆਰੀਆਂ ਬਾਤਾਂ।